ਵੱਲੋਂ ਸਰਕਾਰੀ ਹਸਪਤਾਲ ਦੇ ਕੋਲ ਅਸੀਂ ਇੱਕ ਏਕਤਾ ਸਕਿੱਲ ਸੈਂਟਰ ਖੋਲ੍ਹਿਆ, ਜਿਹਦੇ ਵਿੱਚ ਅਸੀਂ ਸਿਲਾਈ ਸੈਂਟਰ ਤੇ ਕਢਾਈ ਸੈਂਟਰ ਸ਼ੁਰੂ ਕੀਤਾ ਹੋਇਆ ਹੈ, ਜਿਸ ਦੇ ਵਿੱਚ ਸੱਤ ਅੱਠ ਲੜਕੀਆਂ ਸਿੱਖ ਰਹੀਆਂ ਨੇ। ਉਹਦੇ ਵਿੱਚ ਅਸੀਂ ਜਿਹੜੇ ਅੰਗਹੀਣ ਨੇ ਜਾਂ ਵਿਧਵਾ ਨੇ, ਉਹਨਾਂ ਲਈ ਅਸੀਂ ਫ੍ਰੀ ਰੱਖਿਆ ਹੋਇਆ ਹੈ ਤੇ ਜਿਹੜੇ ਆਮ ਲੋਕ ਸਿੱਖਣ ਆਉਣਗੇ, ਉਹਨਾਂ ਲਈ ਅਸੀਂ ਕੁਝ ਫੀਸ ਰੱਖੀ ਹੋਈ ਹੈ। ਉਹਦਾ ਵੀ ਵੱਧ ਤੋਂ ਵੱਧ ਤੁਹਾਨੂੰ ਲਾਭ ਉਠਾਉਣਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਹੁਣ ਸਾਡਾ ਇੱਕ ਸਮਰ ਕੈਂਪ ਚੱਲ ਰਿਹਾ ਉੱਥੇ ਮਹੀਨੇ ਦਾ। ਜਿਹੜੀਆਂ ਲੜਕੀਆਂ, ਸਾਡੀਆਂ ਬੱਚੀਆਂ ਆ ਕੇ ਉੱਥੇ ਦਾਖਲਾ ਕਰਾਉਣਗੀਆਂ, ਉਹਨੂੰ ਮਹੀਨੇ ਲਈ ਅਸੀਂ ਉਹਨਾਂ ਨੂੰ ਸਿਖਲਾਈ ਦੇਵਾਂਗੇ। ਉਸ ਤੋਂ ਬਾਅਦ ਮਹੀਨੇ ਤੋਂ ਬਾਅਦ ਉਹਨਾਂ ਨੂੰ ਇੱਕ ਸਰਟੀਫਿਕੇਟ ਦੇਵਾਂਗੇ ਸੰਸਥਾ ਵੱਲੋਂ, ਜੋ ਵੀ ਹੋਊਗਾ। ਤੇ ਉਹਦੇ ਵਿੱਚ ਅਸੀਂ ਫਿਰ ਪੰਜ ਜਿਹੜੀਆਂ ਗਰੀਬ ਲੜਕੀਆਂ ਹੋਣਗੀਆਂ, ਉਹਨਾਂ ਨੂੰ ਅਸੀਂ ਪੰਜ ਸਿਲਾਈ ਮਸ਼ੀਨਾਂ ਵੀ ਆਪਣੀ ਸੰਸਥਾ ਵੱਲੋਂ ਦੇਵਾਂਗੇ। ਤਾਂ ਜੋ ਦੇਖੋ, ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਨੇ, ਲੋਕਾਂ ਨੂੰ ਵੀ ਉਹਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੀਦਾ ਹੈ, ਲੋਕਾਂ ਨੂੰ ਸਾਥ ਦੇਣਾ ਚਾਹੀਦਾ ਹੈ। ਜਿੱਥੇ ਤੱਕ ਵੀ ਉਹ ਕਰ ਸਕਦੇ ਨੇ, ਜ਼ਰੂਰ ਕਰਨ। ਮੈਂ ਇੱਕ ਵਾਰ ਫੇਰ ਆਪਣੇ ਭਰਾ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜਾ ਅੱਜ ਇਹਨਾਂ ਨੇ ਕੈਂਪ ਲਾ ਕੇ, ਅੱਖਾਂ ਦਾ ਕੈਂਪ ਲਾਇਆ ਤੇ ਲੋਕਾਂ ਨੂੰ ਇਹ ਇੱਕ ਬਹੁਤ ਵਧੀਆ, ਜਿਹੜੇ ਗਰੀਬ ਲੋਕ ਕਿਤੇ ਜਾ ਕੇ ਆਪਣਾ ਇਲਾਜ ਨਹੀਂ ਕਰਾ ਸਕਦੇ, ਉਹ ਇੱਥੇ ਡਾਕਟਰਾਂ ਨੂੰ ਦਿਖਾ ਕੇ ਫ੍ਰੀ ਆਫ ਕੋਸਟ ਆਪਣੀ ਦਵਾਈਆਂ ਤੇ ਐਨਕਾਂ ਜਾਂ ਆਪਰੇਸ਼ਨ ਕਰਵਾ ਸਕਦੇ ਹਨ। ਤੇ ਮੈਂ ਧੰਨਵਾਦ ਕਰਦਾ ਫਿਰ। ਸਲਾਮ ਅਲੈਕੁਮ।